ਸ਼ਰਮਾ ਜੀ ਜਿਹੜਾ ਉਹ ਨਾਲ ਹੈਗੇ ਨੇ, ਉਹਨਾਂ ਨਾਲ।
ਅ, ਇਹ ਪੁਨੀਤ ਅ, ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਇਹਨੂੰ ਗੋਲਾ ਵੀ ਕਹਿੰਦੇ ਆ, ਪੁਨੀਤ ਗੋਲਾ, ਤੇ ਇਹ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਹੈ ਜੀ। ਇਹ ਸਾਨੂੰ ਮਰਡਰ ਕੇਸ ਦੇ ਵਿੱਚ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਪਟਿਆਲਾ, ਕੋਤਵਾਲੀ ਪਟਿਆਲਾ ਦੇ ਵਿੱਚ, ਉਹਦੇ ਵਿੱਚ ਵਾਂਟਡ ਸੀਗਾ। ਇਸ ਤੋਂ ਇਲਾਵਾ ਪੰਦਰਾਂ ਹੋਰ ਮੁਕੱਦਮੇ ਨੇ, ਸੈਂਸੇਸ਼ਨਲ ਕ੍ਰਾਈਮਸ ਨੇ, ਜਿਨ੍ਹਾਂ ਦੇ ਵਿੱਚ ਇਹ ਵਾਂਟਡ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਨਫੇਮਸ ਫਿੰਗਰ ਚੋਪਿੰਗ ਕਾਂਡ ਹੋਇਆ ਸੀਗਾ ਮੋਹਾਲੀ ਵਿਖੇ, ਤਾਂ ਉਹਦੇ ਵਿੱਚ ਵੀ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਤਾਂ ਡੈਸਪਰੇਟ ਕ੍ਰਿਮੀਨਲ ਸੀਗਾ ਇਹ, ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ। ਤੇ ਅੱਜ ਅ, ਪਟਿਆਲਾ ਕੋਤਵਾਲੀ ਪਟਿਆਲਾ ਦੀ team, S H O Harjinder Singh, C I A Patiala inspector Saminder Singh the team ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ, ਜਿਹਦੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ। ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਿਤ। ਪਹਿਲਾ ਮੈਸੇਜ ਹੈਗਾ ਫਾਰ ਪਟਿਆਲਾ ਰੈਜ਼ੀਡੈਂਟਸ ਕਿ ਪਟਿਆਲਾ ਸੀਐਮ।